1.5 ਸਾਲ ਅੱਗੇ ਤੁਹਾਨੂੰ ਦਿੱਲੀ ਘੇਰਨੀ ਪਈ, ਉੱਥੇ ਮੋਰਚਾ ਲੱਗਾ ਰਿਹਾ। ਸਗੋਂ ਜਿਹੜੇ ਤੁਹਾਡੇ ਖਿਲਾਫ ਕਾਲੇ ਕਾਨੂੰਨ ਪਾਸ ਕੀਤੇ ਸੀ, ਉਹ ਕਾਨੂੰਨ ਰਿਜੈਕਟ ਕੀਤੇ, ਲੇਕਿਨ ਉਹ ਪੂਰੇ ਵੀ ਰਿਜੈਕਟ ਨਹੀਂ ਸੀ ਕੀਤੇ। ਹੁਣ ਫੇਰ ਲਗਭਗ 1 ਸਾਲ ਹੋ ਚੱਲਿਆ ਤੁਹਾਡੇ ਬਜ਼ੁਰਗਾਂ ਨੂੰ, ਤੁਹਾਡੇ ਭਰਾਵਾਂ ਨੂੰ ਬੈਠਿਆਂ ਹੋਇਆਂ ਬਾਰਡਰ ਦੇ ਉੱਪਰ, ਅਜੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਕਿ ਮੈਂ ਕਿਸਾਨਾਂ ਦੇ ਮਸਲੇ ਹੱਲ ਕਰਾ ਕੇ ਰਵਾਂਗਾ, ਲੇਕਿਨ ਅਜੇ ਨਾ ਪੰਜਾਬ ਦੀ ਸਰਕਾਰ, ਨਾ ਕੋਈ ਪੰਜਾਬ ਦਾ ਲੀਡਰ, ਨਾ ਕੋਈ ਹਰਿਆਣੇ ਦਾ ਲੀਡਰ, ਨਾ ਕੋਈ ਦਿੱਲੀ ਸਰਕਾਰ ਦਾ ਬੰਦਾ ਉਹਨਾਂ ਤੱਕ ਆਣ ਕੇ ਪਹੁੰਚ ਨਹੀਂ ਕਿਸੇ ਨੇ ਕੀਤੀ ਮਿਲਣ। ਕਿਉਂਕਿ ਹੁਣ ਬਾਦਸ਼ਾਹੀ ਆ ਗਈ ਨਾ 5 ਸਾਲ ਵਾਸਤੇ, ਤਖਤ ਉਹਨਾਂ ਦੇ ਹੱਥ ਵਿੱਚ ਆ ਗਿਆ 5 ਸਾਲ ਵਾਸਤੇ, ਤਾਕਤ ਉਹਨਾਂ ਦੇ ਹੱਥ ਵਿੱਚ ਆ ਗਈ ਹੈ। ਪਰ ਇਹ ਤਾਕਤਾਂ ਜਿਹੜੀਆਂ ਨਾ, ਜਦੋਂ ਸਾਡੇ ਪੰਜਾਬੀਆਂ ਦਾ ਜ਼ੋਰ ਪੈ ਜਾਵੇ, ਫਿਰ ਇਹ ਤਾਕਤਾਂ ਫੇਲ ਕਰ ਦਿੰਦੇ। ਇਹਨਾਂ ਦੀ ਛਾਤੀ ਵਿੱਚ ਇੰਨਾ ਬਲ ਆ, ਇਹਨਾਂ ਦੇ ਡੌਲਿਆਂ ਵਿੱਚ ਇੰਨੀ ਜਾਨ ਆ, ਵੱਡੇ ਵੱਡੇ ਜ਼ਾਲਮ ਜਰਵਾੜੇ ਜਿਹੜੇ ਸੀ ਉਹਨਾਂ ਨੇ ਆਪਣੇ ਗੋਡਿਆਂ ਤੇ ਸੁੱਟ ਦੇ। ਇਸ ਕਰਕੇ ਹੁਣ ਤੁਹਾਡੇ ਹੱਥ 'ਚ ਆ, ਜੇ ਤਗੜੇ ਹੋ ਕੇ ਤੁਸੀਂ ਸਾਥ ਦਿਓਗੇ ਤੇ ਤੁਹਾਡੇ ਕਿਸਾਨਾਂ ਦੇ ਮਸਲੇ ਹੱਲ ਹੋ ਜਾਣਗੇ। ਆ ਜਿੰਨੀਆਂ ਰੋਡਾਂ ਨਵੀਆਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਦੀ ਨੀਤ ਹੈ ਕਿ ਪੰਜਾਬ ਦੀ ਉਪਜਾਊ ਪੈਲੀ ਜਿਹੜੀ ਆ ਉਹ ਰਹਿਣ ਨਹੀਂ ਦੇਣੀ। ਥਾਂ ਥਾਂ ਤੇ ਵੱਡੇ ਵੱਡੇ ਕਿੱਲੇ ਕਿੱਲੇ ਦੇ ਕਰੀਬ ਰੋਡ ਜਿਹੜੇ ਉਹ ਕੱਢੇ ਜਾ ਰਹੇ ਨੇ। ਪੰਜਾਬ ਵਿੱਚੋਂ ਪੰਜ ਸੱਤ ਰੋਡ ਨਿਕਲਦੇ, ਜਦੋਂ ਹਰਿਆਣੇ 'ਚ ਜਾਓਗੇ ਇੱਕ ਜਾਂ ਦੋ ਰਹਿ ਜਾਣੇ। ਸਿਰਫ ਪੰਜਾਬ ਦੀ ਧਰਤੀ ਨੂੰ ਬਰਬਾਦ ਕਰਨ ਵਾਸਤੇ ਤੁਲਿਆ ਹੋਇਆ ਦਿੱਲੀ ਦਾ ਤਖਤ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ, ਉਹ ਬਹਾਦਰ ਸ਼ਾਹ ਬਾਦਸ਼ਾਹ ਬਣਾ ਦਿਆਂਗੇ।